ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਪੰਜ ਤਰੀਕ, ਸਵੇਰ ਦਾ ਸਮਾਂ ਜੀ, ਸਾਢੇ ਸੱਤ ਵਜੇ ਨੇ। ਸੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖਣ ਪਹਿਲੀ ਵਾਰ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓਜ਼ ਬਣਾਉਣੇ ਰਹਿੰਦੇ ਹਾਂ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਜਿਹੜੇ ਵਿਸ਼ੇ ਤੇ ਵੀਡੀਓ ਬਣਾਉਣ ਜਾ ਰਹੇ ਹਾਂ, ਉਹ ਵਿਸ਼ਾ ਬਹੁਤ ਹੀ ਜਾਣਕਾਰੀ ਵਾਲਾ ਵਿਸ਼ਾ ਰਹੂ ਤੁਹਾਡੇ ਲਈ। ਉਹ ਵਿਸ਼ਾ ਇਹ ਆ ਦੋਸਤੋ ਕਿ ਸੌ ਮੁਰਗੀ ਤੋਂ ਆਪਾਂ ਜੇਕਰ ਗੱਲ ਕਰੀਏ, ਸੌ ਮੁਰਗੀ ਤੋਂ ਆਪਾਂ ਕਿੰਨੇ ਰੁਪਏ ਮਹੀਨੇ ਦੇ ਕਮਾ ਸਕਦੇ ਹਾਂ। ਜੇਕਰ ਆਪਾਂ ਸੌ ਮੁਰਗੀਆਂ ਰੱਖਦੇ ਹਾਂ ਤਾਂ ਆਪਾਂ ਕਿੰਨੇ ਰੁਪਏ ਕਮਾ ਸਕਦੇ ਹਾਂ, ਕਿੰਨੇ ਆਪਾਂ ਨੂੰ ਬੱਚੇ ਪਾਉਣੇ ਪੈਣਗੇ। ਸੋ ਆਪਾਂ ਇਸ ਰਿਲੇਟਡ ਆਪਾਂ ਜਿਹੜੀ ਅੱਜ ਦੀ ਵੀਡੀਓ ਹੋਊਗੀ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ। ਜਦੋਂ ਆਪਾਂ ਸਕਿੱਪ ਕਰਕੇ ਵੀਡੀਓ ਦੇਖਦੇ ਹਾਂ ਤਾਂ ਜਾਣਕਾਰੀ ਅਧੂਰੀ ਰਹਿ ਜਾਂਦੀ ਆ। ਸੋ ਵੀਡੀਓ ਨੂੰ ਪੂਰਾ ਦੇਖਿਓ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਦੋਸਤੋ। ਸਭ ਤੋਂ ਪਹਿਲਾਂ ਆਪਾਂ ਇਹ ਗੱਲਬਾਤ ਕਰ ਲੈਂਦੇ ਹਾਂ ਕਿ ਇੱਕ ਮੁਰਗੀ ਨੂੰ ਆਂਡੇ ਤੱਕ ਆਉਣ ਤੱਕ ਕਿੰਨਾ ਖਰਚਾ ਆਉਂਦਾ, ਕਿੰਨੀ ਕਾਸਟ ਲੱਗਦੀ ਹੈ ਜਿਹੜੀ ਇੱਕ ਮੁਰਗੀ ਆਂਡੇ ਤੱਕ ਆਉਣ ਲਈ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਛੋਟੇ ਇੱਕ ਦਿਨ ਦੇ ਚੂਚੇ ਤੋਂ ਲੈ ਕੇ ਚਾਰ ਸਾਢੇ ਚਾਰ ਮਹੀਨਿਆਂ ਦੀ ਜਿਹੜੀ ਮੁਰਗੀ ਉਹ ਆਂਡੇ ਤੇ ਆਉਂਦੀ ਹੈਗੀ। ਸਾਢੇ ਚਾਰ ਮਹੀਨਿਆਂ ਦੀ ਮੁਰਗੀ ਜਦੋਂ ਆਂਡੇ ਤੇ ਆਉਂਦੀ ਹੈ ਦੋਸਤੋ, ਉਦੋਂ ਤੱਕ ਇਹ ਲਗਭਗ ਦੋ ਸੌ ਵੀਹ ਤੋਂ ਲੈ ਕੇ ਢਾਈ ਸੌ ਰੁਪਏ ਦੀ ਫੀਡ ਖਾਂਦੀ ਆ ਆਂਡੇ ਤੱਕ ਆਉਣ ਲਈ। ਜੇਕਰ ਤੁਸੀਂ ਫੀਡ ਦੇ ਨਾਲ ਨਾਲ ਹੋਰ ਸਬਜ਼ੀਆਂ ਦੀ ਰਹਿੰਦ ਖੂੰਹਦ, ਹਰਾ ਚਾਰਾ ਜਾਂ ਕੁਛ ਹੋਰ ਇੱਦਾਂ ਦਾ ਰੋਟੀਆਂ ਵਗੈਰਾ ਪਾ ਸਕਦੇ ਹੋ ਤਾਂ ਇਹ ਖਰਚਾ ਹੋਰ ਵੀ ਘੱਟ ਜਾਊਗਾ। ਸੋ ਜੇਕਰ ਆਪਾਂ ਪ੍ਰੋਪਰ ਫੀਡ 'ਤੇ ਪਾਲਦੇ ਹਾਂ ਤਾਂ ਲਗਭਗ ਢਾਈ ਸੌ ਰੁਪਏ 'ਚ ਜਿਹੜੀ ਇੱਕ ਮੁਰਗੀ ਤਿਆਰ ਹੁੰਦੀ ਆ, ਆਂਡੇ ਤੱਕ ਆਉਣ 'ਤੇ ਢਾਈ ਸੌ ਰੁਪਏ ਦੀ ਫੀਡ ਖਾਂਦੀ ਆ।
ਸੋ ਅੱਗੇ ਜਾ ਕੇ ਜਦੋਂ ਇਹ ਜਿਹੜੀ ਨਸਲ ਆ ਵੱਡੀ ਹੁੰਦੀ ਆ, ਤਾਂ ਇਹ ਆਂਡੇ ਬਹੁਤ ਵਧੀਆ ਦਿੰਦੀਆਂ ਨੇ। ਆਰ ਆਈ ਆਰ ਤੇ ਬਲੈਕ ਐਸਟਰਲੋਪ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਇਹ ਦੋਨੇ ਬਰੀਡਾਂ ਆਂਡੇ ਲਈ ਪਾਲੀਆਂ ਜਾਂਦੀਆਂ ਨੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਸੌ ਮੁਰਗੀਆਂ ਤੋਂ ਡੇਲੀ ਦੀ ਇਨਕਮ ਕਿੰਨੀ ਹੋ ਜੂ ਤੇ ਮਹੀਨੇ ਦੀ ਕਿੰਨੀ ਹੋ ਜੂਗੀ। ਜੇਕਰ ਦੋਸਤੋ ਤੁਹਾਡੇ ਕੋਲ ਸੌ ਮੁਰਗੀਆਂ ਰੱਖੀਆਂ ਹੋਈਆਂ ਨੇ, ਤਾਂ ਉਹ ਚੋਂ ਅੱਸੀ ਨੱਬੇ ਆਂਡੇ ਮੁਰਗੀਆਂ ਰੋਜ਼ ਦੇਣਗੀਆਂ। ਕਈ ਵਾਰ ਇੱਦਾਂ ਦੀ ਕੰਡੀਸ਼ਨ ਵੀ ਹੋ ਜਾਂਦੀ ਆ ਕਿ ਸੌ ਚੋਂ ਨੱਬੇ ਪਚਾਨਵੇਂ ਮੁਰਗੀਆਂ ਵੀ ਆਂਡੇ ਦੇ ਦਿੰਦੀਆਂ ਨੇ। ਇਹ ਆਪਣੇ ਰੱਖ ਰਖਾਵ 'ਤੇ ਡਿਪੈਂਡ ਕਰਦਾ ਗਾ ਕਿ ਕਿਵੇਂ ਆਪਾਂ ਸਾਂਭ ਸੰਭਾਲ ਕਰਦੇ ਹਾਂ ਅਤੇ ਆਪਾਂ ਕਿਵੇਂ ਇਹਨਾਂ ਦਾ ਰੱਖ ਰਖਾਵ ਸਾਰਾ ਕਰਦੇ ਹਾਂ। ਸੋ ਜੇਕਰ ਆਪਾਂ ਲਗਾ ਲਈਏ ਸੌ ਚੋਂ ਅੱਸੀ ਮੁਰਗੀਆਂ ਨੇ ਵੀ ਆਂਡੇ ਦਿੱਤੇ, ਇੱਕ ਆਂਡੇ ਦੀ ਕੀਮਤ ਦੋਸਤੋ ਸਰਦੀਆਂ ਦੇ ਸਮੇਂ ਵਿੱਚ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਨੋਰਮਲ ਹੁੰਦੀ ਆ। ਚਲੋ ਆਪਾਂ ਪੰਦਰਾਂ ਰੁਪਏ ਹੀ ਲਗਾ ਲੈਂਦੇ ਹਾਂ ਆਂਡਾ। ਪੰਦਰਾਂ ਰੁਪਏ ਤਾਂ ਸਰਦੀਆਂ ਵਿੱਚ ਆਂਡਾ ਹੱਸ ਕੇ ਵਿਕਦਾ, ਬਹੁਤ ਜ਼ਿਆਦਾ ਵਧੀਆ ਜਿਹੜਾ ਗਾਹਕ ਖੁਸ਼ ਹੋ ਕੇ ਲੈ ਕੇ ਜਾਂਦਾ ਗਾ। ਸੋ ਜੇਕਰ ਆਪਾਂ ਪੰਦਰਾਂ ਰੁਪਏ ਨੂੰ ਆਂਡਾ ਲਗਾ ਲਈਏ, ਅੱਸੀ ਨੂੰ ਜੇਕਰ ਆਪਾਂ ਪੰਦਰਾਂ ਨਾਲ ਗੁਣਾ ਕਰੀਏ ਤਾਂ ਦੋਸਤੋ ਬਾਰਾਂ ਸੌ ਰੁਪਏ ਬਣਦਾ ਇੱਕ ਦਿਨ ਦਾ। ਇਹ ਤਾਂ ਹੋ ਗਿਆ ਇਹਦਾ ਇੱਕ ਦਿਨ ਦਾ ਜਿਹੜਾ ਆਂਡੇ ਦੀ ਕਮਾਈ, ਮਤਲਬ ਕਿ ਅੱਸੀ ਅੰਡੇ ਬਾਰਾਂ ਸੌ ਦੇ ਵਿਕਦੇ ਨੇ ਜੇਕਰ ਪੰਦਰਾਂ ਰੁਪਏ ਦੇ ਹਿਸਾਬ ਨੂੰ ਲਾਈਏ। ਹੁਣ ਗੱਲ ਕਰਦੇ ਹਾਂ ਇਹਦੇ ਖਰਚੇ ਦੀ ਦੋਸਤੋ। ਜਿਹੜੇ ਮੁਰਗੀਆਂ ਦਾ ਖਰਚਾ ਗਾ ਇੱਕ ਦਿਨ ਦਾ ਲਗਭਗ ਚਾਰ ਰੁਪਏ ਤੋਂ ਲੈ ਕੇ ਪੰਜ ਰੁਪਏ ਤੱਕ ਹੁੰਦਾ ਗਾ ਜ਼ਿਆਦਾ ਤੋਂ ਜ਼ਿਆਦਾ। ਜੇਕਰ ਆਪਾਂ ਪ੍ਰੋਪਰ ਫੀਡ 'ਤੇ ਪਾਲ ਰਹੇ ਹਾਂਗੇ ਤਾਂ ਚਾਰ ਰੁਪਏ ਤੋਂ ਲੈ ਕੇ ਪੰਜ ਰੁਪਏ ਤੱਕ ਜਿਹੜਾ ਇੱਕ ਮੁਰਗੀ ਦੀ ਕੋਸਟ ਹੁੰਦੀ ਹੈ, ਚਾਹੇ ਉਹ ਮੁਰਗਾ ਲਾ ਲਓ ਚਾਹੇ ਉਹ ਮੁਰਗੀ ਲਾ ਲਓ। ਸੋ ਜੇਕਰ ਆਪਾਂ ਗੱਲਬਾਤ ਕਰੀਏ ਦੋਸਤੋ, ਸੌ ਆਪਣੇ ਕੋਲ ਜਾਨਵਰ ਆ, ਜੇਕਰ ਪੰਜ ਰੁਪਏ ਦੀ ਫੀਡ ਖਾਂਦਾ ਗਾ ਤਾਂ ਪੰਜ ਸੌ ਰੁਪਏ ਦੀ ਇੱਕ ਦਿਨ ਦੀ ਫੀਡ ਹੋ ਗਈ, ਜੇਕਰ ਆਪਾਂ ਇਹਨੂੰ ਪ੍ਰੋਪਰ ਬਾਜ਼ਾਰੂ ਫੀਡ 'ਤੇ ਪਾਲਦੇ ਹਾਂ। ਜੇਕਰ ਤੁਸੀਂ ਘਰੇ ਰਹਿੰਦ ਖੂੰਹਦ, ਸਬਜ਼ੀਆਂ ਦੀ ਰਹਿੰਦ ਖੂੰਹਦ ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ, ਜਾਂ ਫਿਰ ਹਰਾ ਚਾਰਾ ਪਾਉਂਦੇ ਹਾਂ, ਤਾਂ ਇਹ ਕੋਸਟ ਹੋਰ ਵੀ ਘਟਾ ਸਕਦੇ ਹੈਗੇ। ਪਰ ਜੇਕਰ ਆਪਾਂ ਪ੍ਰੋਪਰ ਇਹਨਾਂ ਨੂੰ ਆਪਾਂ ਪ੍ਰੋਪਰ ਫਾਰਮਿੰਗ ਦੇ ਤੌਰ 'ਤੇ ਆਪਾਂ ਗੱਲ ਕਰਦੇ ਹਾਂ, ਜਦੋਂ ਆਪਾਂ ਪ੍ਰੋਪਰ ਇਹਨਾਂ ਨੂੰ ਫੀਡ 'ਤੇ ਪਾਲਾਂਗੇ ਤਾਂ ਸੌ ਮੁਰਗੀ ਦਾ ਖਰਚਾ ਇੱਕ ਦਿਨ ਦਾ, ਇਹ ਨੋਟ ਕਰ ਲਓ ਤੁਸੀਂ, ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਡੇਲੀ ਦਾ ਖਰਚਾ ਆਊਗਾ। ਸੋ ਆਂਡਿਆਂ ਤੋਂ ਇਨਕਮ ਇਹਦੀ ਹੋਈ ਸੀਗੀ ਬਾਰਾਂ ਸੌ ਰੁਪਏ। ਸੋ ਇੱਕ ਦਿਨ ਦਾ ਖਰਚਾ ਕਿੰਨਾ ਹੋ ਗਿਆ ਦੋਸਤੋ? ਪੰਜ ਸੌ ਰੁਪਏ। ਤਾਂ ਤੁਸੀਂ ਲਗਾ ਲਓ ਸੱਤ ਸੌ ਰੁਪਏ ਇੱਕ ਦਿਨ ਦੀ ਆਪਣੀ ਬਚਤ ਆ।
ਸੱਤ ਸੌ ਰੁਪਏ ਆਪਾਂ ਇੱਕ ਦਿਨ ਦੇ ਜਿਹੜੀ ਮੁਰਗੀਆਂ ਤੋਂ, ਸੌ ਮੁਰਗੀਆਂ ਤੋਂ ਬਚਾ ਰਹੇ ਹਾਂਗੇ। ਉਹ ਕਿਵੇਂ ਬਚਾ ਰਹੇ ਹਾਂ? ਸਵੇਰੇ ਸ਼ਾਮ ਇਹਨਾਂ ਨੂੰ ਫੀਡ ਪਾ ਕੇ, ਥੋੜ੍ਹਾ ਬਹੁਤਾ ਇਹਨਾਂ 'ਤੇ ਧਿਆਨ ਦੇ ਕੇ, ਸੋ ਚੰਗਾ ਰੱਖ ਰਖਾਵ ਕਰਕੇ ਸੱਤ ਸੌ ਰੁਪਏ ਆਪਾਂ ਇੱਕ ਮੁਰਗੀ ਤੋਂ ਇੱਕ ਦਿਨ ਦਾ ਕਮਾ ਸਕਦੇ ਹਾਂ ਪ੍ਰੋਪਰ ਫੀਡ 'ਤੇ, ਜੇਕਰ ਆਪਾਂ ਬਜ਼ਾਰੂ ਫੀਡ 'ਤੇ ਪਾਲਦੇ ਹਾਂ, ਵਧੀਆ ਫੀਡ 'ਤੇ ਪਾਲਦੇ ਹਾਂ। ਸੋ ਜੇਕਰ ਆਪਾਂ ਸੱਤ ਸੌ ਨੂੰ ਤੀਹ 'ਤੇ ਗੁਣਾ ਕਰੀਏ, ਇੱਕ ਮਹੀਨੇ ਦਾ ਦੋਸਤੋ ਵੀਹ ਹਜ਼ਾਰ ਤੋਂ ਲੈ ਕੇ ਇੱਕੀ ਹਜ਼ਾਰ ਰੁਪਏ ਸੌ ਮੁਰਗੀਆਂ ਤੋਂ ਆਪਾਂ ਹੱਸ ਕੇ ਕਮਾ ਸਕਦੇ ਹਾਂ। ਨਾਲੇ ਤਾਂ ਆਪਾਂ ਘਰੇ ਦੇ ਘਰੇ, ਨਾਲੇ ਆਪਣਾ ਵੀਹ ਇੱਕੀ ਹਜ਼ਾਰ ਰੁਪਈਆ ਬਹੁਤ ਹੱਸ ਕੇ ਆਪਾਂ ਇੱਕ ਮਹੀਨੇ ਦਾ ਕਮਾ ਸਕਦੇ ਹਾਂਗੇ। ਸੋ ਇਹਨਾਂ ਦਾ ਖਰਚਾ ਆਪਾਂ ਘੱਟ ਕਿਵੇਂ ਕਰ ਸਕਦੇ ਹਾਂ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆਂਗੇ। ਸੋ ਜੇਕਰ ਆਪਾਂ ਇਹਨਾਂ ਦਾ ਦਵਾਈਆਂ ਦਾ ਜਾਂ ਮੈਡੀਸਨ ਦਾ ਖਰਚੇ ਦੀ ਗੱਲ ਕਰੀਏ, ਤਾਂ ਜਿਹੜਾ ਦੇਸੀ ਪੋਲਟਰੀ ਫਾਰਮਿੰਗ 'ਚ ਹੁੰਦਾ ਦੋਸਤੋ, ਬਹੁਤ ਜ਼ਿਆਦਾ ਘੱਟ ਖਰਚਾ ਆਉਂਦਾ ਗਾ, ਛੇਤੀ ਬਿਮਾਰੀ ਆਉਂਦੀ ਨਹੀਂ ਹੈਗੀ। ਜਿਹੜਾ ਆਪਾਂ ਘਰੇ ਰੱਖਦੇ ਆਂਗੇ ਮੁਰਗੀਆਂ ਸੌ ਪੰਜਾਹ, ਉਹਨਾਂ ਨੂੰ ਜ਼ਿਆਦਾ ਜਿਹੜਾ ਦਵਾਈਆਂ ਦੀ ਜਾਂ ਕੋਈ ਹੋਰ ਚੀਜ਼ ਦੀ ਲੋੜ ਨਹੀਂ ਹੁੰਦੀ। ਸਿਰਫ ਆਪਾਂ ਇੱਕ ਕੈਲਸ਼ੀਅਮ ਇਹਨਾਂ ਨੂੰ ਪਾ ਸਕਦੇ ਹੈਗੇ। ਕੈਲਸ਼ੀਅਮ ਆਉਂਦਾ ਔਸਥੋਵਿਟ। ਔਸਥੋਵਿਟ ਜਿਹੜਾ ਕੈਲਸ਼ੀਅਮ ਆਪਾਂ ਇਹਨਾਂ ਨੂੰ ਪਾ ਕੇ ਬਹੁਤ ਵਧੀਆ ਇਹਨਾਂ ਦਾ ਆਪਾਂ ਰੱਖ ਰਖਾਵ ਕਰ ਸਕਦੇ ਹਾਂ। ਘਰੇ ਆਪਾਂ ਘਰ ਦੇ ਕਿਸੇ ਵੀ ਕੋਨੇ 'ਚ ਇਹਨਾਂ ਦਾ ਖੁੱਡਾ ਪਾ ਕੇ, ਜਾਂ ਫਿਰ ਕੋਈ ਆਪਣੇ ਘਰੇ ਜਿਹੜਾ ਕੋਈ ਕਮਰਾ ਵਿਹਲਾ ਉੱਥੇ ਵੀ ਰੱਖ ਸਕਦੇ ਹਾਂ, ਜਾਂ ਫਿਰ ਆਪਾਂ ਜਿਸ ਤਰ੍ਹਾਂ ਛੱਤ 'ਤੇ ਰੱਖਿਆ ਹੋਇਆ, ਛੱਤ 'ਤੇ ਵੀ ਤੁਸੀਂ ਸੈਟਅਪ ਬਣਾ ਸਕਦੇ ਹੋ। ਜਿਸ ਤਰ੍ਹਾਂ ਇਹ ਆਪਣਾ ਸੈਟਅਪ ਆ, ਇਹ 'ਚ ਤੁਸੀਂ ਪੰਜਾਹ ਮੁਰਗੀਆਂ ਆਰਾਮ ਨਾਲ ਰੱਖ ਸਕਦੇ ਹੋਗੇ। ਸੋ ਇਸ ਤਰ੍ਹਾਂ ਆਪਾਂ ਜਿਹੜਾ ਘਰੇ ਬੈਠੇ ਜਿਹੜੇ ਵੀਰ ਕੰਮ ਕਾਰ ਨਹੀਂ ਕਰ ਸਕਦੇ ਜਾਂ ਹੈਂਡੀਕੈਪਟ ਹੁੰਦੇ ਨੇ ਖਾਸ ਕਰਕੇ, ਜਾਂ ਫਿਰ ਉਹਨਾਂ ਨੂੰ ਬਾਹਰੇ ਆਉਣਾ ਜਾਣਾ ਔਖਾ ਲੱਗਦਾ, ਤਾਂ ਉਹ ਘਰੇ ਬਹਿ ਕੇ ਜਿਹੜੇ ਪੈਸਾ ਕਮਾਉਣਾ ਚਾਹੁੰਦੇ ਨੇ, ਤਾਂ ਉਹ ਸੌ ਮੁਰਗੀ ਤੋਂ ਇੱਕੀ ਬਾਈ ਹਜ਼ਾਰ ਰੁਪਈਆ ਆਰਾਮ ਨਾਲ ਹੱਸ ਕੇ ਕਮਾ ਸਕਦੇ ਨੇ। ਸੋ ਇਹ ਆਪਾਂ ਪੂਰਾ ਜਿਹੜਾ ਖਰਚਾ ਤੇ ਇਨਕਮ ਦੱਸਤਾ ਤੁਹਾਨੂੰ। ਇਸ ਤਰ੍ਹਾਂ ਤੁਸੀਂ ਵੀ ਚੰਗੀ ਕਮਾਈ ਕਰ ਸਕਦੇ ਹੋ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇੱਕ ਗੱਲ ਹੋਰ ਆ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ 'ਚੋਂ ਤੁਸੀਂ ਦੇਖ ਰਹੇ ਹੋਵੋਗੇ। ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਏਰੀਏ ਦੇ ਵੀਰ ਆਪਾਂ ਨੂੰ ਜ਼ਿਆਦਾ ਦੇਖਦੇ ਨੇ। ਤੇ ਜੇਕਰ ਕਿਸੇ ਵੀ ਵਿਸ਼ੇ 'ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਹੈਗੀ, ਤਾਂ ਤੁਸੀਂ ਕਮੈਂਟ ਕਰਕੇ ਉਸੇ ਵਿਸ਼ੇ 'ਤੇ ਜਿਹੜੀ ਵੀਡੀਓ ਵੀ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦਾਂਗੇ। ਸੋ ਇੱਕ ਆਪਾਂ ਨੇ WhatsApp group ਬਣਾਇਆ ਹੋਇਆ ਹੈਗਾ, ਉਹ 'ਚ ਆਪਾਂ ਮੁਰਗੀਆਂ ਪ੍ਰਤੀ ਜਾਣਕਾਰੀ ਦਿੰਦੇ ਹਾਂ, ਕਿਹੜੀ ਫੀਡ ਪਾਉਣੀ ਆ, ਕਿਹੜੀ ਵੈਕਸੀਨੇਸ਼ਨ ਕਰਨੀ ਆ। ਉਹ 'ਚ ਜਿਹੜੇ ਐਕਸਪਰਟ ਵੀਰ ਆਪਣੇ ਗਰੁੱਪ 'ਚ ਐਡ ਨੇਗੇ, ਜਿਹੜੇ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ, ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ ਨੰਬਰ ਦੇ ਸਕਦੇ ਹੋ। ਸੋ ਜਿਹਨੇ ਹੋਰ ਜਾਣਕਾਰੀ ਲੈਣੀ ਹੁੰਦੀ ਹੈਗੀ, ਮੈਂ ਡਿਸਕ੍ਰਿਪਸ਼ਨ 'ਚ ਆਪਣੀ ਇੰਸਟਾਗ੍ਰਾਮ I D ਦੇਤੀ, ਉੱਥੇ ਜਾ ਕੇ ਦੋਸਤੋ ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ। ਜਦੋਂ ਤੁਸੀਂ YouTube 'ਤੇ ਮੈਸੇਜ ਕਰਦੇ ਹੋ, ਉਹ ਕਈ ਵਾਰ ਨਹੀਂ ਪਤਾ ਲੱਗਦਾ। ਸੋ ਇੰਸਟਾਗ੍ਰਾਮ ਆਪਾਂ ਯੂਜ਼ ਕਰਦੇ ਹਾਂ ਜ਼ਿਆਦਾ। ਸੋ ਜਿਹੜੇ ਵੀਰਾਂ ਨੇ ਸਵਾਲ ਪੁੱਛਣਾ ਹੁੰਦਾ, ਇੰਸਟਾ I D ਤੋਂ ਆਪਾਂ ਨੂੰ ਮੈਸੇਜ ਵੀ ਕਰ ਸਕਦੇ ਹੋ। ਮੈਂ ਡਿਸਕ੍ਰਿਪਸ਼ਨ 'ਚ ਜਿਹੜੀ ਇੰਸਟਾਗ੍ਰਾਮ ਦੀ ਆਪਣੀ ਆਈਡੀ ਦੇਤੀ, ਤੁਸੀਂ ਉਹ 'ਤੇ ਮੈਸੇਜ ਕਰਕੇ ਆਪਾਂ ਤੋਂ ਕੋਈ ਵੀ ਸਵਾਲ ਜਿਹੜਾ ਪੁੱਛ ਸਕਦੇ ਹੋ, ਆਪਾਂ ਤੁਹਾਡਾ ਆਨਸਰ ਦਵਾਂਗੇ ਜਲਦੀ ਤੋਂ ਜਲਦੀ। ਸੋ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਦੋਸਤੋ। ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਬਹੁਤ ਬਹੁਤ ਧੰਨਵਾਦ ਜੀ।